ਮੰਮੀ, ਮੈਂ ਇੰਨੇ ਪਿਆਰ ਨਾਲ ਰੋਟੀ ਲੈ ਕੇ ਆਈ ਤੁਹਾਡੇ ਵਾਸਤੇ ਤੇ ਤੁਸੀਂ ਚੁੱਕ ਕੇ ਮਾਰੀ ਆ।
ਤੂੰ ਸੰਦੀਪ ਇੰਨੇ ਡਰਾਮੇ ਨਾ ਕਰ ਮੇਰੇ ਨਾਲ। ਨਾ ਮੈਂ ਤੇਰੀ ਪੱਕੀ ਰੋਟੀ ਖਾਣੀ ਆ ਤੇ ਨਾ ਮੇਰੇ ਲਈ ਪਕਾਵੀਂ, ਮੈਂ ਆਪੇ ਪਕਾ ਕੇ ਖਾ ਲੂੰਗੀ।
ਮੰਮੀ, ਤੁਸੀਂ ਪੁਰਾਣੀਆਂ ਗੱਲਾਂ ਭੁੱਲ ਜਾਓ ਹਾਂ।
ਮੈਂ ਕਿੱਦਾਂ ਭੁੱਲ ਜਾ? ਮੇਰੇ ਇੱਥੇ ਛੇ ਇੱਕ ਤੇ ਲਿਖੀਆਂ ਵਾ, ਮੈਂ ਕਿੱਦਾਂ ਭੁੱਲਾਂ ਉਹਨਾਂ ਨੂੰ?
ਮੰਮੀ, ਮੈਂ ਸੁਧਰ ਗਈ ਆ, ਤੁਸੀਂ ਕਿਉਂ ਨਹੀਂ ਮੇਰੇ ਤੇ ਯਕੀਨ ਕਰਦੇ?
ਤੂੰ ਭਾਵੇਂ ਸੌ ਵਾਰੀ ਸੁਧਰ ਜਾ, ਪਰ ਮੈਨੂੰ ਯਕੀਨ ਹੈ ਨਹੀਂ ਤੇਰੇ ਤੇ। ਸੰਦੀਪ, ਤੂੰ ਮੈਨੂੰ ਸੋਨੇ ਦੀ ਬਣ ਕੇ ਦੱਸੇਂਗੀ ਨਾ, ਮੈਨੂੰ ਤਾਂ ਵੀ ਨਹੀਂ ਯਕੀਨ ਤੇਰੇ ਤੇ ਹੈਗਾ। ਤੂੰ ਕਿਸੇ ਮਾਰ ਤੇ ਆਈ ਆ, ਇਸ ਤਰ੍ਹਾਂ ਨਹੀਂ ਤੂੰ ਆਈ।
ਮੰਮੀ, ਤੁਸੀਂ ਹਾਂ ਕਿੱਦਾਂ ਦੀਆਂ ਗੱਲਾਂ ਕਰਨ ਡੇ ਆ? ਮੇਰੇ ਤੇ ਯਕੀਨ ਕਰੋ, ਮੈਂ ਕਿਸੇ ਮਾਰ ਤੇ ਨਹੀਂ ਆਈ ਹੈਗੀ, ਮੈਂ ਆਪਣੀ ਮਰਜ਼ੀ ਨਾਲ ਹੀ ਆਈ ਆ। ਇਹ ਵੀ ਮੇਰਾ ਘਰ ਵਾ ਨਾ। ਤੁਸੀਂ ਏਦਾਂ ਨਾ ਕਰੋ, ਰੋਟੀ ਖਾ ਲਓ, ਮੈਂ ਰੋਟੀ ਲਿਆ ਦਿੰਦੀ ਤੁਹਾਨੂੰ ਹੋਰ। ਮੰਮੀ, ਗਲਤੀਆਂ ਵੀ ਇਨਸਾਨ ਕੋਈ ਹੁੰਦੀਆਂ ਵਾ, ਮੈਨੂੰ ਮਾਫ ਕਰ ਦਿਓ ਹਾਂ।
ਸੰਦੀਪ, ਮੈਂ ਉਹਨਾਂ ਦੇ ਵਿੱਚੋਂ ਨੀਗਾ, ਮੈਂ ਤੇ- ਤੇਰੀ ਪੱਕੀ ਰੋਟੀ ਨਹੀਂ ਮੈਂ ਖਾਣੀ।
ਮੰਮੀ, ਆ ਕੀ ਗੱਲ ਆ ਭਲਾ? ਤੁਸੀਂ ਰੋਟੀ ਸੁੱਟਤੀ ਆ, ਇਹ ਕਿਦਾਂ ਦੀ ਗੱਲ ਹੋਈ ਭਲਾ? ਇੰਨੇ ਪਿਆਰ ਨਾਲ ਬਣਾ ਕੇ ਲਿਆਈ ਵਿਚਾਰੀ ਉਹ।
ਮੇਰੀ ਮਰਜ਼ੀ ਮੈਂ ਸੁੱਟੀ। ਮੇਰੀ ਮਰਜ਼ੀ ਮੈਂ ਸੁੱਟੀ ਆ। ਤੂੰ ਕੌਣ ਆ ਮੈਨੂੰ ਰੋਕਣ ਵਾਲਾ?
ਉਹ ਇਦਾਂ ਨਹੀਂ ਕਰੀਦਾ ਹੁੰਦਾ, ਠੀਕ ਹੈ ਨਾ?
ਤੂੰ ਤੂੰ ਖਾ, ਤੈਨੂੰ ਪਕਾ ਕੇ ਖਵਾਲਦੀ, ਤੂੰ ਖਾ।
ਜੇ ਉਹ ਸੁਧਰ ਗਈ ਆ, ਤੁਹਾਨੂੰ ਹੋਰ ਕੀ ਚਾਹੀਦਾ ਵਾ?
ਮੈਨੂੰ ਕੁਛ ਨਹੀਂ ਚਾਹੀਦਾ। ਉਹ ਤਾਂ ਤੂੰ ਇਹਦੀਆਂ ਗੱਲਾਂ 'ਚ ਆ ਗਿਆ ਵਾ। ਮੈਂ ਉਹਨਾਂ ਤੋਂ ਨਹੀਂ ਆ, ਮੈਂ ਉਹ ਨਾ ਹੁਣ ਇਹਦੇ ਮਗਰ ਲੱਗਣਾ ਹੀ ਆ ਤੇ ਨਾ ਮੈਂ ਇਹਦੀ ਸੁਣਨੀ ਆ ਤੇ ਨਾ ਇਹਦੀ ਮੈਂ ਪੱਕੀ ਖਾਣੀ ਆ ਰੋਟੀ। ਤੈਨੂੰ ਵੀ ਪੁੱਤ ਪਤਾ ਲੱਗੇਗਾ, ਇਹ ਥੋੜੇ ਦੇਣੀ ਆ।
ਮੰਮੀ, ਮੇਰੀ ਸੁਣੋ ਗੱਲ, ਉਹ ਸਭ ਕੋ ਭੁਲਾ ਕੇ ਆਈ ਆ।
ਭੁਲਾਇਆ ਉਹਨੇ ਕੱਖ ਨੀ ਗਾ, ਇਹ ਦਾ ਵੱਜਣਾ ਵਾ, ਨਾ ਵੱਜੇਗਾ ਤੇ ਗੱਲ ਕਰੀ।
ਉਹ ਕੋਈ ਦਾ ਨਹੀਂ ਵੱਜਣਾ, ਠੀਕ ਹੈ ਨਾ? ਮੇਰੇ ਨਾਲ ਸਾਰੀ ਗੱਲ ਹੋ ਗਈ ਆ ਉਹਦੀ।
ਮੈਂ ਕਿਹਾ ਤੂੰ ਰੋਣਾ ਹੀ ਅੱਖਾਂ 'ਚ ਘਸੁੰਨ ਦੇ ਦੇ ਕੇ ਫਿਰ ਮੇਰੇ ਨਾਲ ਨਾ ਰੋਵੇਂਗਾ ਤੇ ਗੱਲ ਕਰੀ।
ਉਹ ਮੰਮੀ, ਮੰਨ ਵੀ ਲਈਦੀ ਹੋਈ ਦੀ ਕਿਸੇ ਦੀ ਕਿ ਨਹੀਂ?
ਮੰਨਦਾ ਰਿਹਾ ਉਹਦੀ ਜਾ ਕੇ, ਮੈਂ ਨੀ ਉਹਦੀ ਮੇਰੀ ਨਾ ਮੰਨ।
ਸੰਦੀਪ, ਤੂੰ ਸਮਝਾ।
ਮੈਂ ਤਾਂ ਮੰਮੀ ਨੂੰ ਸਮਝਾ ਕੇ ਵੇਖ ਲਿਆ ਵਾ, ਮੰਮੀ ਨਹੀਂ ਮੰਨਦੇ ਪਏ।
ਮੰਮੀ, ਜਦੋਂ ਉਹ ਕੰਮ ਨਹੀਂ ਕਰਦੀ, ਉਹਦੇ ਕਹਿੰਦੇ ਕੰਮ ਕਰ, ਕੰਮ ਕਰ। ਜੇ ਹੁਣ ਕੰਮ ਕਰਨ ਡਿਆ ਪਈ ਆ, ਇਹ ਤੇ ਗਲਤ ਕੀ ਆ? ਮੇਰੀ ਸੁਣੋ ਗੱਲ, ਆਂਢ ਗੁਆਂਢ ਦੀਆਂ ਗੱਲਾਂ ਤੋਂ ਬਚ ਜਾਂਗੇ। ਹੁਣ ਤੁਸੀਂ ਰੋਟੀਆਂ ਚੁੱਕ ਚੁੱਕ ਮਾਰਨ ਦੇ ਹੋ, ਕਿੰਨੀ ਕੁ ਸ਼ੋਭਾ ਹੋਊਗੀ? ਇਹ ਚੰਗੀ ਗੱਲ ਵਾ? ਸਿਆਣੇ ਬਿਆਣੇ ਹੋ, ਚੰਗੀ ਗੱਲ ਕਰੋ ਹੁਣ ਜਿਹਨੂੰ ਘਰ 'ਚ ਵਸਾਉਣਾ ਵਾ ਤੇ।
ਦਲਜੀਤ, ਹੁਣ ਉਹਦੀਆਂ ਗੱਲਾਂ ਜਾਣ ਕੇ ਨਾ ਤੈਨੂੰ ਮਾਂ ਭੁੱਲ ਗਈ ਆ। ਵੀ ਉਦਣ ਮੈਂ ਚੰਗੀ ਸੀ ਜਿੱਦਣ ਤੇਰੇ ਮੈਂ ਮਗਰ ਮਗਰ ਤੁਰੀ ਫਿਰਦੀ ਹੁੰਦੀ ਸੀ। ਹੁਣ ਤੈਨੂੰ ਸ਼ਰਮ ਨਹੀਂ ਆਉਂਦੀ ਮਾਸਾ ਵੀ?
ਸੰਦੀਪ, ਕਿੱਦਾਂ ਸਮਝਾਵੇ ਬੰਦਾ ਇਹਨਾਂ ਨੂੰ, ਦੱਸ ਹੁਣ? ਸਮਝਾ ਕੇ ਵੇਖ ਲਿਆ ਵਾ, ਮੱਥਾ ਮਾਰ ਕੇ ਵੇਖ ਲਿਆ ਵਾ, ਪਰ ਇਹਨਾਂ ਦੀ ਸਮਝ ਨਾ ਕੋਈ ਗੱਲ ਨਹੀਂ ਆਉਣ ਦੀ। ਗੱਲ ਪਤਾ ਕੀ ਆ ਸੰਦੀਪ, ਯਕੀਨ ਕਰਨਾ ਔਖਾ ਹੋ ਜਾਂਦਾ ਵਾ। ਹੈ ਕਿਤੇ ਕਿਤੇ ਉਹ ਵੀ ਸਹੀ ਆ।
ਮੈਂ ਮੰਨਦੀ ਆ, ਚਲੋ ਮੇਰੇ ਕੋਲ ਗਲਤੀ ਹੋਈ ਆ, ਪਰ ਮੈਂ ਮਾਫੀ ਤੇ ਮੰਗਣ ਡਈ ਆ ਨਾ, ਹੁਣ ਤੇ ਸਮਝਣ।
ਕੋਈ ਗੱਲ ਨਹੀਂ ਸੰਦੀਪ, ਦੋ ਚਾਰ ਦਿਨ ਹੋਣਾ ਵਾ, ਹੌਲੀ ਹੌਲੀ ਨਾ ਸਾਰਾ ਸੁਧਰ ਜਾਣਾ ਵਾ। ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਠੀਕ ਹੈ ਨਾ? ਅੰਦਰ ਚੱਲ ਤੇ ਮੈਂ ਆਉਣਾ, ਠੀਕ ਆ?
ਭੈਣ, ਉੱਠੋ, ਮੇਰੀ ਗੱਲ ਸੁਣੋ।
ਹਾਂ ਦੱਸ।
ਕੀ ਕਰੀ ਜਾਂਦੇ ਇੱਥੇ?
ਕੁਛ ਨੀ, ਸਬਜ਼ੀ ਬਣਾਉਣੀ ਆ।
ਤੇ ਸਬਜ਼ੀ ਤੇ ਬਣਾਉਣੀ ਆ, ਮੰਮੀ ਦੇ ਕੰਮ ਵੇਖ ਲਓ।
ਹੁਣ ਕੀ ਕਰਤਾ ਮੰਮੀ ਨੇ?
ਕਰਨਾ ਕੀ ਹੈ ਮੰਮੀ ਨੇ, ਰੋਟੀਆਂ ਚੁੱਕ ਚੁੱਕ ਮਾਰਨ ਡਈ ਆ। ਤੇ ਮੇਰੀ ਸੁਣੋ ਗੱਲ, ਜੇ ਮੇਰਾ ਘਰ ਵਸਣ ਡਿਆ ਵਾ ਨਾ ਤੇ ਵਸ ਲੈਣ ਦੋ। ਹੁਣ ਤੁਹਾਡੇ ਮੂੰਹ 'ਚ ਨਾ ਉਹਨੇ ਬੁਰਕੀਆਂ ਨਹੀਂ ਪਾਉਣੀਆਂ ਤੇ ਸੰਭਲ ਜੋ ਹਜੇ ਵੀ। ਜਦੋਂ ਉਹ ਕੰਮ ਨਹੀਂ ਕਰਦੀ, ਉਹਦੀ ਤਰਫ ਦੇ ਹੀ ਵੀ ਕੰਮ ਨਹੀਂ ਕਰਦੀ, ਕੰਮ ਨਹੀਂ ਕਰਦੀ। ਜੋ ਕਰਨ ਲੱਗ ਪਈ ਹੈ ਨਾ ਤੇ ਚੁੱਪ ਕਰਕੇ ਨਾ ਉਹਨੂੰ ਕਰਨ ਉਹਨੂੰ ਕੰਮ ਤੇ ਬਣਾ ਲਓ ਉਹਨੂੰ ਚੁੱਪ ਕਰਕੇ।
ਜੇ ਉਹ ਬੁਰਕੀਆਂ ਮੂੰਹ 'ਚ ਪਾਉਣ ਨੀ ਨਾ ਲੱਗੀ ਤੇ ਅਸੀਂ ਪਵਾਉਣੀਆਂ ਵੀ ਨੀ ਗੀਆਂ। ਅਸੀਂ ਉਹਦੇ ਹੱਥ ਦੀ ਰੋਟੀ ਨੀ ਗੀ ਖਾਣੀ ਹੈਗੀ। ਤੈਨੂੰ ਉਹ ਦਿਨ ਭੁੱਲ ਗਏ ਆ ਜਦੋਂ ਉਹ ਮੰਮੀ ਨੂੰ ਮਾਰਨ ਲੱਗੀ ਸੀ? ਇਹੋ ਜਿਹੀ ਦਾ ਕੀ ਲੈਣਾ ਵਾ, ਉਹ ਰੋਟੀ ਜੀ ਪਾ ਕੇ ਕੁਛ ਦੇ ਦੇ। ਸਾਨੂੰ ਉਹਦੇ ਤੇ ਯਕੀਨ ਹੈ ਨਹੀਂ ਆ ਤੇ ਅਸੀਂ ਨਾ ਕਰ ਹੀ ਸਕਦੇ ਆ। ਪਤਾ ਨਹੀਂ ਤੇਰੇ ਸਿਰ ਦੇ ਵਿੱਚ ਉਹਨੇ ਕੀ ਧੂੜਤਾ ਵਾ, ਤੂੰ ਤੇ ਐਉਂ ਬਣਿਆ ਫਿਰਦਾ ਵਾ ਜਿੱਦਾਂ ਪਤਾ ਨਹੀਂ ਸੰਦੀਪ ਕੀ ਹੋ ਗਈ ਹੁੰਦੀ ਆ ਹੁਣ।
ਭੈਣ, ਜੇ ਤੇ ਮੇਰਾ ਘਰ ਵਸਾਉਣਾ ਵਾ ਫਿਰ ਤੇ ਪੁਰਾਣੀਆਂ ਗੱਲਾਂ ਭੁੱਲਣੀਆਂ ਪੈਣੀਆਂ ਵਾ, ਜੇ ਨਹੀਂ ਫਿਰ ਤੁਸੀਂ ਵੇਖ ਲਓ ਜਿੱਦਾਂ ਕਰਨੀ, ਠੀਕ ਹੈ ਨਾ?
ਵੇ ਸਾਨੂੰ ਤੇ ਨਹੀਂ ਭੁੱਲਦੀਆਂ ਹੈਗੀਆਂ, ਤੂੰ ਪਤਾ ਨਹੀਂ ਕਿੱਦਾਂ ਭੁਲਾਤੀਆਂ ਵਾ। ਉਦੋਂ ਤੂੰ ਰੋਂਦਾ ਹੁੰਦਾ ਸੀ ਨਾ, ਮੈਨੂੰ ਅੰਦਰੋਂ ਬਾਹਰ ਕੱਢਦੀ, ਮੈਨੂੰ ਧੱਕੇ ਮਾਰੇ ਆ, ਮੈਨੂੰ ਉਹ ਕੀਤਾ ਵਾ। ਹੁਣ ਪਤਾ ਨਹੀਂ ਤੈਨੂੰ ਕਿਉਂ ਦਲਜੀਤ ਸਭ ਕੁਝ ਭੁੱਲ ਗਿਆ ਵਾ, ਮੈਨੂੰ ਤੇ ਤੇਰੀ ਨਹੀਂ ਸਮਝ ਆਉਂਦੀ।
ਉਹ ਵੀ ਕਿਸੇ ਦੀਆਂ ਗੱਲਾਂ 'ਚ ਆ ਗਈ ਸੀ। ਟਾਈਮ ਟਾਈਮ ਦੀ ਗੱਲ ਹੁੰਦੀ ਆ, ਜੇ ਬੰਦਾ ਬਦਲ ਗਿਆ ਨਾ ਉਹਨੂੰ ਬਦਲ ਲੈਣ ਦੋ।
ਵੇ ਤੈਨੂੰ ਲੱਗਦਾ ਵਾ ਵੀ ਉਹ ਬਦਲ ਗਈ ਆ। ਦਲਜੀਤ ਤੂੰ ਇੱਕ ਦਿਨ ਪਛਤਾਉਣਾ ਵਾ, ਉਹ ਬਦਲੀ ਨਹੀਂ ਆ, ਉਹ ਕਿਸੇ ਮਾਰ ਤੇ ਆਈ ਆ।
ਉਹ ਭੈਣ ਕਿਹੜੀ ਮਾਰ ਤੇ ਆਉਣਾ ਦੱਸ ਭਲਾ? ਸਭ ਕੁਝ ਉਹਦੇ ਕੋਲ ਹੀ, ਫਿਰ ਵਾਪਸ ਲੈ ਕੇ ਆਈ ਹੈ ਨਾ, ਕੀ ਰਹਿ ਗਿਆ ਇੱਥੇ?
ਵੇ ਕੋਈ ਗੱਲ ਨਹੀਂ, ਲੱਗ ਜੂਗਾ ਪਤਾ ਜਿੱਦਣ ਸਭ ਕੁਝ ਉਹਨੇ ਤੇਰੇ ਕੋਲ ਨਾਂ ਲਵਾ ਲਿਆ ਨਾ, ਫੇਰ ਤੈਨੂੰ ਪਤਾ ਲੱਗਣਾ ਵਾ, ਰੋਏਗਾ ਤੂੰ ਉਦਣ।
ਉਹ ਕੀ ਨਾਂ ਲਵਾਉਣਾ ਵਾ, ਪੈਲੀ ਮੰਮੀ ਦੇ ਨਾਂ ਤੇ ਆ, ਤੁਸੀਂ ਤੇ ਆਪਣੀਆਂ ਮਾਰੀ ਜਾਣ ਡੇ ਹੋ।
ਆਵੇ ਤੇਰੇ ਗਾੜੀ ਜੋੜੇ ਹੱਥ, ਜਾ ਚੱਲ ਜਾ, ਸਾਡੇ ਨਾਲ ਨਾ ਮੱਥਾ ਲਾਇਆ ਕਰ, ਠੀਕ ਆ ਨਾ? ਜੇ ਉਹ ਚੰਗੀ ਆ ਨਾ, ਜਾ ਉਹਦੇ ਲਾਗੇ ਹੀ ਰਹਿ ਤੇ ਉਹਦੀਆਂ ਪੱਕੀਆਂ ਖਾ।
ਉਹ ਭੈਣ, ਮੈਂ ਤੁਹਾਡੇ ਵੱਲ ਤਾਂ ਆਇਆ ਸੀ ਵੀ ਤੁਸੀਂ ਮੰਮੀ ਨੂੰ ਸਮਝਾਓਗੇ, ਤੁਸੀਂ ਵੀ ਉਹ ਗੱਲਾਂ ਕਰੀ ਜਾਣ ਡੇ ਹੋ।
ਕੀ ਮੈਂ ਮੰਮੀ ਨੂੰ ਸਮਝਾਵਾਂ? ਮੰਮੀ ਸਹੀ ਕਰਨ ਡਈ ਆ ਜੋ ਵੀ ਕਰਨ ਡਈ ਆ, ਸਾਨੂੰ ਨੀ ਉਹ ਤੇ ਯਕੀਨ ਹੈਗਾ ਤੇ ਅਸੀਂ ਨੀ ਉਹਦੇ ਹੱਥ ਦੀ ਰੋਟੀ ਖਾਣੀ, ਠੀਕ ਆ ਨਾ?
ਤੇ ਮੈਂ ਨਾ ਉਹਨੂੰ ਇੱਥੇ ਰੱਖਣਾ ਹੀ ਹਾਂ, ਅੱਗੇ ਤੁਹਾਡੀ ਮਰਜ਼ੀ ਆ।
ਰੱਖ ਲਾ ਰੱਖਣਾ ਵਾ ਤੇ ਅਸੀਂ ਕਦੋਂ ਕਹਿਣ ਡੇ ਬਾਹਰ ਕੱਢ ਦੇ। ਕਿੱਡਾ ਭੂਵੇ ਚੜਿਆ, ਇੱਧਰ ਨੂੰ ਆ ਗਿਆ ਦਵਾ ਦਵ, ਮੰਮੀ ਨੂੰ ਸਮਝਾਓ। ਕੀ ਮੈਂ ਮੰਮੀ ਨੂੰ ਦੱਸ ਸਮਝਾਵਾਂ? ਕਿੱਦਾਂ ਇਹਨਾਂ ਦੋਵਾਂ ਦੀ ਜ਼ਬਾਨ ਚੱਲਦੀ ਕੈਂਚੀ ਵਾਂਗੂ। ਦੱਸ ਰੰਗ ਹੁਣ ਉਹਦਾ ਉਹੀ ਹੈ ਨਾ, ਹੁਣ ਕਿਹੜਾ ਦੱਸ ਰੰਗ ਹੋਰ ਹੋ ਗਿਆ ਵਾ। ਉਦੋਂ ਇਹ ਵੀ ਰੋਂਦਾ ਹੁੰਦਾ ਸੀ ਵੀ ਮੇਰਾ ਕਾਲਾ ਰੰਗ ਵਾ ਤਾਂ ਏਦਾਂ ਕਰਦੀ ਆ, ਹੁਣ ਕਿੱਡਾ ਇਹਦਾ ਰੰਗ ਚਿੱਟਾ ਹੋ ਗਿਆ, ਕਿੱਡੀਆਂ ਇਹਨੂੰ ਗੱਲਾਂ ਆਉਂਦੀਆਂ ਇਹਨੂੰ।
ਵੇਖਾਂ ਹਾਂ, ਹੁਣ ਕਿਦਾਂ ਠੰਡੇ ਹੋ ਕੇ ਬੈਠੇ ਆ, ਤੇ ਜੇ ਇਹੋ ਪਹਿਲਾਂ ਸੋਚ ਲੈਂਦੇ ਤੇ ਮੈਨੂੰ ਜਾਪਦਾ ਆਇਆ ਤੇ ਪ੍ਰਾਹੁਣਾ ਹੀ ਲੈਣ ਵਾ, ਗੇਟ ਚੋਂ ਮੁੜ ਗਿਆ ਤੇ ਕੀ ਇੱਜ਼ਤ ਰਹੀ। ਉਦਾਂ ਗੱਲਾਂ ਦੋਵੇਂ ਭੈਣ ਭਰਾ ਨਾ ਇਦਾਂ ਕਰਦੇ ਆ ਕਿ ਜਿੱਦਾਂ ਅਸੀਂ ਬੜੇ ਹੁੰਨੇ ਆ। ਚੱਲ ਹੁਣ ਚਾਹ ਪਾਣੀ ਤੇ ਪੁੱਛਾਂ, ਇਹਨਾਂ ਕਿਹੜਾ ਕਹਿਣਾ ਵਾ ਵੀ ਚਾਹੇ ਚਾਹ ਫੜਾ ਦੇ ਚਾਹੇ ਕਿੱਦਾਂ ਵਾ, ਆਕੜ ਵੀ ਪੂਰੀ ਰੱਖਣੀ ਹੈ।
ਆਲੋ ਚਾਹ। ਹੁਣ ਬੜੇ ਚੁੱਪ ਕਰਕੇ ਬੈਠੇ ਆ, ਕੀ ਗੱਲ ਵਾ?
ਓਏ ਉਦਾਂ ਬੈਠਾ ਵਾਂ, ਹੁਣ ਬਹਿ ਵੀ ਨਹੀਂ ਸਕਦਾ ਮੈਂ।
ਨਹੀਂ, ਉਦਾਂ ਤੇ ਬਹਿਣ ਵਾਲੇ ਹੈ ਨਹੀਂ ਆ, ਹੁਣ ਬੇਇੱਜ਼ਤੀ ਕਰਵਾ ਕੇ ਸੌਖੇ ਆ।
ਮੇਰੀ ਗੱਲ ਸੁਣ, ਬੇਇੱਜ਼ਤੀ ਕਾਹਦੀ ਐ ਇਹਦੇ ਵਿੱਚ? ਚੱਲ ਵਧੀਆ ਹੋ ਗਿਆ ਵਾ, ਆਪਣੇ ਘਰ ਚਲ ਗਈ ਆ ਉਹ। ਇਹੋ ਕੁਛ ਤੇ ਤੂੰ ਚਾਹੁੰਦੀ ਸੀ, ਇੱਥੇ ਨਿੱਤ ਦਾ ਕਲੇਸ਼ ਪੈਂਦਾ ਸੀ। ਵਧੀਆ ਹੋ ਗਿਆ, ਆਪਣੇ ਘਰ ਚਲ ਗਈ ਆ।
ਆਹੋ, ਤੁਸੀਂ ਤੇ ਕਹਿਣਾ ਹੀ ਆ ਵੀ ਵਧੀਆ ਹੋ ਗਿਆ ਵਾ, ਚੰਗਾ ਸੋ ਆਪਣੇ ਘਰ ਚਲ ਗਈ ਆ। ਤੁਸੀਂ ਇਹ ਗੱਲ ਨਹੀਂ ਨਾ ਸੋਚਦੇ ਵੀ ਅਗਲੇ ਕੀ ਸੋਚਦੇ ਹੋਣਗੇ। ਉਹਨਾਂ ਨੇ ਤਾਂ ਸਾਡੇ 'ਚ ਕਸੂਰ ਕੱਢਣਾ ਵਾ ਨਾ। ਇਹ ਤਾਂ ਚਲ ਗਈ ਹੋਊਗੀ, ਕੀ ਪਤਾ ਸਾਡਾ ਨਾਂ ਨਹੀਂ ਲਾ ਦਿੱਤਾ ਕਿ ਭਰਾ ਭਰਜਾਈ ਨੇ ਮੈਨੂੰ ਕੱਢਿਆ ਵਾ ਘਰੋਂ, ਉਹ ਕਹਿੰਦੇ ਚਲ ਜਾ। ਇਹਨੂੰ ਫੋਨ ਵੀ ਚੋਰੀ ਆਇਆ ਕੁੜੀ ਨੂੰ, ਪਤਾ ਨਹੀਂ ਹੁਣ ਪ੍ਰਾਹੁਣੇ ਦਾ ਆਇਆ ਕਿ ਕਿਹਦਾ ਆਇਆ। ਚੁੱਪ ਕਰਕੇ ਇਹਨੇ ਬੈਗ 'ਚ ਪਾਏ ਕੱਪੜੇ ਤੇ ਇਹ ਚਲ ਗਈ ਉਸੇ ਵੇਲੇ। ਇਹਨੂੰ ਫੋਨ ਵੀ ਕੁੜੀ ਨੂੰ ਚੋਰੀ ਆਇਆ ਵਾ। ਜਦੋਂ ਮੈਂ ਵੇਖਿਆ ਨਾ ਬਾਹਰ ਜਾ ਕੇ, ਜਦੋਂ ਇਹ ਬੈਗ ਬੂਗ ਲੈ ਕੇ ਚਲ ਗਈ ਆ, ਤੇ ਪਤਾ ਨਹੀਂ ਵੀ ਗੱਡੀ ਤੇ ਹੁਣ ਪ੍ਰਾਹੁਣਾ ਸੀ ਕਿ ਕੌਣ ਸੀ।
ਆਹੋ,
ਮੈਨੂੰ ਤੇ ਜਾਪਦਾ ਵੀ ਉਹੀ ਲੈਣ ਆਇਆ ਸੀ। ਆਪਸ ਵਿੱਚ ਇਹ ਸਲਾਹਾਂ ਕਰਕੇ ਉੱਥੇ ਇਹ ਚੱਲ ਤੇ ਗਈ ਆ, ਤੇ ਜੇ ਮੰਨ ਲਓ ਕੱਲ ਨੂੰ ਅਬੀ ਨਬੀ ਹੋ ਗਈ, ਉੱਥੇ ਕੋਈ ਗੱਲਬਾਤ ਹੋ ਗਈ ਤੇ ਕੌਣ ਜ਼ਿੰਮੇਵਾਰ ਆ? ਇਹਨਾਂ ਨੀ ਨਾ ਇਹ ਕੁੜੀ ਨੂੰ ਪਤਾ ਹੈਗਾ। ਨਾਲੇ ਨਾ ਇਹਨੂੰ ਉਹ ਦਿਨ ਭੁੱਲ ਗਏ ਆ ਜਦੋਂ ਸਰਪੰਚ ਇਕੱਠੇ ਕਰਦੇ ਫਿਰਦੇ ਸੀ, ਪੰਚਾਇਤਾਂ ਆਉਂਦੀਆਂ ਸੀ। ਤੇ ਹੁਣ ਇਹ ਆਪ ਚੰਗੀ ਬਣ ਗਈ, ਉੱਥੇ ਚਲ ਗਈ ਆ ਤੇ ਸਾਨੂੰ ਬੁਰੇ ਬਣਾ ਗਈ ਨਾ। ਸਾਡੀ ਤਾਂ ਕੋਈ ਇੱਜ਼ਤ ਨਹੀਂ ਨਾ ਰਹਿ ਗਈ। ਆਂਢ ਗੁਆਂਢ ਨੇ, ਰਿਸ਼ਤੇਦਾਰਾਂ ਦੇ ਸੁਣਨ ਵਾਲਿਆਂ ਨੇ ਇਹੋ ਕਹਿਣਾ ਨਾ ਵੀ ਲੈ ਕੁੜੀ ਤੇ ਸਹੀ ਸੀ, ਇਹਦਾ ਭਰਾ ਭਰਜਾਈ ਗਲਤ ਸੀ। ਤੁਸੀਂ ਵੀ ਉਹਦੀਆਂ ਗੱਲਾਂ ਵਿੱਚ ਆਣ ਕੇ ਤੇ ਹੁਣ ਤੁਸੀਂ ਉਹ ਦਿਨ ਭੁੱਲ ਗਏ ਆ ਜਦੋਂ ਪੈਸੇ ਲੱਗਦੇ ਸੀ। ਕਿੰਨੇ ਪੈਸੇ ਦਿੱਤੇ ਵਕੀਲਾਂ ਨੂੰ?
ਮੇਰੀ ਗੱਲ ਸੁਣ, ਵਕੀਲਾਂ ਨੂੰ ਤਾਂ ਪੈਸੇ ਦਿੱਤੇ ਆ, ਤੇ ਜਦੋਂ ਇੱਥੇ ਆਣ ਕੇ ਰੋਂਦੀ ਸੀ ਤੇ ਮੈਂ ਕੇਸ ਨਹੀਂ ਸੀ ਲਾਉਣਾ ਤੇ ਹੋਰ ਕੀ ਕਰਨਾ ਸੀ? ਤੇ ਨਾਲ ਹੀ ਤੇ ਮੇਰੇ ਜਾਂਦੀ ਰਹੀ ਆ। ਮੈਨੂੰ ਕੀ ਪਤਾ ਸੀ ਕਿ ਉਹਦੇ ਦਿਲ 'ਚ ਹੁਣ ਖੋਟ ਵਾ, ਫੇਰ ਇਹਨੇ ਉੱਥੇ ਚਲ ਜਾਣਾ ਵਾ। ਕਿ ਜਾਂ ਉਹਨੂੰ ਰੋਂਦੀ ਨੂੰ ਵੇਖਣ ਦਿੰਦਾ ਹੁਣ ਮੈਂ? ਨਾਲੇ ਉਹ ਆਪਣੇ ਘਰ ਚਲ ਗਈ ਆ ਨਾ, ਉਹ ਸੌਖੀ ਆ। ਤੂੰ ਉਹਦੀਆਂ ਗੱਲਾਂ 'ਚ ਨਹੀਂ ਆਉਣਾ, ਤੇ ਜੇ ਉਹ ਕੋਈ ਗੱਲ ਕਰੂਗੀ ਨਾ, ਅਸੀਂ ਉਹਦੀਆਂ ਗੱਲਾਂ 'ਚ ਨਹੀਂ ਆਉਣਾ ਹੁਣ। ਜਿੱਦਾਂ ਮਰਜ਼ੀ ਰਵੇ। ਨਾਲੇ ਆਪਣਾ ਫੈਸਲਾ ਉਹਨੇ ਆਪ ਕੀਤਾ ਵਾ, ਸਾਨੂੰ ਕਿਸੇ ਵੀ ਗੱਲ 'ਚ ਆਉਣ ਦੀ ਲੋੜ ਨਹੀਂ ਆ ਹੁਣ।
ਚੱਲ ਉਹ ਤੇ ਗੱਲ ਮੈਂ ਤੁਹਾਡੀ ਮੰਨਦੀ ਆ ਵੀ ਨਹੀਂ ਲੋੜ ਹੈਗੀ ਆਉਣ ਦੀ। ਚੱਲ ਮੈਂ ਵੀ ਸ਼ੁਕਰ ਕਰਦੀ ਆ ਮਾਲਕ ਦਾ ਵੀ ਇੱਕ ਗੱਲੋਂ ਤੇ ਚੰਗਾ ਹੋ ਗਿਆ, ਸਾਡਾ ਘਰ ਬਚ ਗਿਆ ਵਾ। ਨਹੀਂ ਤੇ ਵਕੀਲਾਂ ਨੇ ਨਾ ਆ ਸਾਰਾ ਕੁਝ ਖਾ ਜਾਣਾ ਸੀ ਤੇ ਫਿਰ ਵੀ ਪਤਾ ਨਹੀਂ ਸੀ ਉਹਨਾਂ ਨੇ ਸੁਣਵਾਈ ਕੀ ਕਰਨੀ ਸੀ ਤੇ ਕੀ ਨਹੀਂ। ਸਾਡੇ ਘਰ ਦਾ ਤਾਂ ਮੂੰਹ ਦੂਜੇ ਪਾਸੇ ਲੱਗ ਜਾਣਾ ਸੀ ਨਾ। ਚਲੋ ਸ਼ੁਕਰ ਹੀ ਹੋ ਗਿਆ ਵਾ ਵੀ ਬਚ ਗਿਆ ਜੋ ਕੋ ਹੈਗਾ ਸੀ, ਬਥੇਰੇ ਲਾ ਛੜੇ ਆ।
ਦਲਜਿੰਦਰ, ਇਹ ਕੀ ਕਰਨ ਡਈ ਆ?
ਕਰਨਾ ਕੀ ਆ? ਭਾਂਡੇ ਮਾਂਜਣ ਨਹੀਂ।
ਇਹ ਛੱਡ ਦੇ ਇਹਨਾਂ ਨੂੰ ਤੂੰ, ਅਸੀਂ ਨਹੀਂ ਕਰਨਾ ਕੁਛ। ਧੋ ਹੱਥ। ਜਿਹੜੀ ਲਿਆਂਦੀ ਹੈ ਸੋ ਜਿਹੜੀ ਸਵਾਣੀ ਆਈ ਆ, ਆਪੇ ਕਰਦੀ ਸਭ ਕੁਛ, ਸਾਨੂੰ ਕੋਈ ਲੋੜ ਨਹੀਂ ਕਰਨ ਦੀ।
ਮੰਮੀ ਕਰਨਾ ਕਿਉਂ ਨਹੀਂ? ਉਹ ਗੱਲ ਤੇ ਮੰਮੀ ਠੀਕ ਵਾ। ਆ ਭਾਂਡੇ ਤੁਸੀਂ ਕਹਿਤਾ ਵਾ ਨਾ, ਇਹ ਤੇ ਮੈਂ ਰਹਿਣ ਦਿੰਨੀ ਆ, ਪਰ ਇਹ ਆ ਵੀ ਰੋਟੀ ਰਾਟੀ ਮੈਂ ਆਪ ਹੀ ਬਣਾਉਣੀ ਆ, ਮੈਂ ਉਹਦੇ ਹੱਥ ਦੀ ਨਹੀਂ ਜੇ ਖਾਣੀ।
ਰੋਟੀ ਅਸੀਂ ਤੇ ਖਾਣੀ ਨਹੀਂ ਉਹਦੇ ਹੱਥ ਦੀ, ਮੈਂ ਪਕਾ ਕੇ ਖਾ ਲਾਂਗੇ, ਸਾਨੂੰ ਸਾਡੇ ਕਿਹੜੇ ਹੱਥ ਨਹੀਂ ਨਾਲ।
ਆ ਬਾਕੀ ਦਾ ਮੈਂ ਰਹਿਣ ਦਿੰਨੀ ਆ ਜੇ ਤੁਸੀਂ ਕਹਿੰਦੇ ਆ ਨਾ ਤੇ ਮੈਂ, ਪਰ ਇਹ ਆ ਵੀ ਰੋਟੀ ਮੈਂ ਆਪ ਬਣਾ ਕੇ ਖਾਣੀ ਆ।
ਆਪੇ ਕਰੇਗੀ ਆਣ ਕੇ, ਜਦੋਂ ਆਂਦਾ ਵੀ ਇਹਨੇ ਕਰਨਾ ਕੰਮ ਤੇ ਕਰੇ ਹੁਣ ਆਣ ਕੇ।
ਉਹਨੂੰ ਤੇ ਪਤਾ ਨਹੀਂ ਕੀ ਹੋ ਗਿਆ ਵਾ, ਇੱਕ ਫੋਨ ਹੀ ਕੀਤਾ ਵਾ ਬਸ, ਤੇ ਉਹਦੇ ਤੋਂ ਹੀ ਬਸ ਸੰਦੀਪ ਵੱਲ ਦਾ ਹੀ ਹੋ ਗਿਆ।
ਦਲਜਿੰਦਰ, ਇਹ ਘਰ ਨੂੰ ਤੂੰ ਬੜਾ ਹੀ ਮਰੀ ਆ, ਬੜਾ ਕੰਮ ਕੀਤਾ ਵਾ, ਪਰ ਉਹ ਸਾਰਾ ਹੀ ਖੂਹ 'ਚ ਪੈ ਗਿਆ ਵਾ। ਇੱਥੇ ਤੈਨੂੰ ਕੋਈ ਫਾਇਦਾ ਨਹੀਂ ਕੰਮ ਕਰਨ ਦਾ, ਇਹਨਾਂ ਮੈਡਲ ਨਹੀਂ ਪਾਉਣਾ ਤੈਨੂੰ, ਰਹਿਣਾ ਤੇ ਉਹ ਕੁਛ ਹੀ ਆ ਜੋ ਕੁਛ ਹੈਗਾ ਵਾ।
ਮੰਮੀ ਮੈਂ ਤੈਨੂੰ ਆਪਣਾ ਘਰ ਸਮਝਿਆ ਸੀਗਾ, ਉਧਰੋਂ ਮੇਰੇ ਸਹੁਰੇ ਵੀ ਇੰਨੇ ਚੰਗੇ ਆ ਨਾ, ਉਹਨਾਂ ਨੇ ਅੱਜ ਤੱਕ ਮੈਨੂੰ ਕਦੀ ਨਹੀਂ ਕਿਹਾ, ਉਹਨਾਂ ਇੱਥੇ ਨਹੀਂ ਰਹਿੰਦੀ ਜਿੰਨਾ ਉੱਥੇ ਰਹਿੰਦੀ ਆ। ਮੈਨੂੰ ਇਹ ਹੀ ਵੀ ਚੱਲ ਤੁਸੀਂ ਇਕੱਲੇ ਆ, ਕੰਮ ਕੁਮ ਨਹੀਂ ਕੀਤਾ ਜਾਂਦਾ, ਤੇ ਮੈਂ ਆਪਣਾ ਘਰ ਸਮਝ ਕੇ ਇੱਥੇ ਕਰਦੀ ਸੀ। ਪਰ ਦਲਜੀਤ ਨੇ ਜਿਹੜੀ ਆ ਕੀਤੀ ਆ ਨਾ, ਇਹ ਤੇ ਮੈਨੂੰ ਯਾਦ ਹੀ ਰਹਿਣੀ ਆ ਬਸ।
ਨਹੀਂ ਉਹ ਤੇ ਸਵੇਰ ਦੀ ਨਿਗਾਹ ਉੱਠੀ, ਕੰਬਲ ਤਾਣ ਕੇ ਤੇ ਪਈ ਆ ਲੰਮੇ ਉਹ, ਜਿੱਦਾਂ ਬੜੀ ਬਿਮਾਰ ਹੁੰਦੀ ਆ ਕਿਤੇ।
ਤੇ ਉਹਨੂੰ ਨਹੀਂ ਦੇਦਾ ਜਿਹੜਾ ਗੱਲਾਂ ਕਰਨ ਡਿਆ ਵਾ, ਹੁਣ ਠਾਲਦਾ ਕਿਉਂ ਨਹੀਂ ਉਹਨੂੰ ਵੀ ਕੰਮ ਕਰ ਜਾ ਕੇ? ਉਹਨੇ ਨੀ ਗਾ ਕੱਖ ਵੀ ਕਹਿਣਾ। ਮੈਂ ਜਾਂਦੀ ਆ ਨਾ ਉਹਦੇ ਵੱਲ, ਮੈਂ ਉਹਨੂੰ ਕਹਿੰਨੀ ਆ ਵੀ ਉਹ ਜਿਹੜੇ ਭਾਂਡੇ ਮਾਂਜਣ ਵਾਲੇ ਆ ਨਾ, ਮਾਂਜ ਜਾ ਕੇ, ਮੇਰੇ ਕੋਲ ਨਹੀਂ ਮਾਂਜੇ ਜਾਂਦੇ।
ਚੰਗਾ ਭਲਾ ਘਰ ਚ ਕਪੱਤ ਮੁੱਕਾ ਏ, ਤੇ ਸਗਾਤ ਪਰਸੋਂ ਦੀ ਆ ਗਈ ਆ, ਇਹਨੇ ਫੇਰ ਉਹੀ ਕੰਮ ਖਾਣ ਫੜ ਲਿਆ ਵਾ।
ਕਿੱਦਾਂ ਪਈ ਆ ਰਜਾਈ ਲੈ ਕੇ, ਇਹਨੂੰ ਤੇ ਮੈਂ ਦੱਸਦੀ ਆ। ਨਹੀਂ ਹੁਣ ਪਈ ਆ, ਉਦਾਂ ਤੇ ਕਹਿੰਨੀ ਆ ਵੀ ਇਹ ਮੇਰਾ ਘਰ ਵਾ, ਤੇ ਆ ਤੇ ਬੜੀ ਛੇਤੀ ਗਈ ਆ। ਜਿਹੜੀ ਰਸੋਈ ਭਰੀ ਆ ਭਾਂਡਿਆਂ ਦੇ ਨਾਲ, ਉਹ ਮੈਂ ਮਾਂਜਣੀ ਆ?
ਦੀਦੀ, ਕਿਸੇ ਨੂੰ ਪੁੱਛ ਤੇ ਲਿਆ ਕਰੋ, ਅਗਲਾ ਠੀਕ ਵੀ ਆ ਕਿ ਨਹੀਂ ਠੀਕ।
ਨਹੀਂ ਅੱਗੇ ਵੀ ਤੂੰ ਇਹੋ ਕੁਛ ਹੀ ਕਰਦੀ ਸੀ, ਹੁਣ ਵੀ ਉਹੀ ਬਹਾਨੇ ਆ ਬਸ। ਠੀਕ ਆ, ਠੀਕ ਨੂੰ ਤੈਨੂੰ ਕੀ ਹੋਇਆ?
ਦੀਦੀ, ਮੈਂ ਸਵੇਰ ਦੇ ਕੱਪੜੇ ਧੋਣ ਡਈ ਸੀ ਤੇ ਬੱਤੀ ਬੰਦ ਹੋਈ ਸੀ, ਪਾਣੀ ਬੜਾ ਠੰਡਾ ਸੀ, ਮੈਨੂੰ ਲੱਗਦਾ ਉਹਦਾ ਕਰਕੇ ਬੁਖਾਰ ਹੋ ਗਿਆ ਵਾ। ਕੋਈ ਗੱਲ ਨਹੀਂ, ਭਾਂਡਿਆਂ ਦੀ ਗੱਲ ਆ, ਭਾਂਡੇ ਮੈਂ ਮਾਂਜ ਦਿੰਦੀ ਆ।
ਬੱਲੇ ਨਹੀਂ ਤੇਰੇ, ਤੂੰ ਨਿਆਣੀ ਜੂ ਆ ਜਿਹਨੂੰ ਠੰਡੇ ਪਾਣੀ ਦੇ ਨਾਲ ਬੁਖਾਰ ਚੜ ਗਿਆ ਵਾ। ਇਹੋ ਜਿਹੇ ਬਹਾਨੇ ਨਾ ਹੋਰ ਕਿਸੇ ਗਾੜੀ ਲਾਈ, ਮੇਰੇ ਗਾੜੀ ਨਹੀਂ ਚੱਲਣੇ ਹੈਗੇ ਇਹ। ਉੱਠ ਕੇ ਨਾ ਤੇ ਭਾਂਡੇ ਮਾਂਜ ਲਾ, ਮੈਂ ਤਾਂ ਨਹੀਂ ਮਾਂਜਣੇ। ਬਾਕੀ ਇਹ ਆ ਵੀ ਸਾਡੀ ਰੋਟੀ ਨਾ ਪਕਾਈ, ਅਸੀਂ ਆਪਣੀ ਆਪੇ ਪਕਾ ਲਾਂਗੇ, ਤੇ ਆਪਣੀ ਦੋਵੇਂ ਜੀ ਨਾ ਬਣਾ ਕੇ ਤੇ ਖਾ ਲਓ।
ਦੀਦੀ, ਜੇ ਗਲਤੀ ਹੋ ਹੀ ਗਈ ਆ ਤੇ ਇਹਨੂੰ ਹੁਣ ਛੱਡ ਦੋ ਹਾਂ। ਜਦੋਂ ਮੈਂ ਤੁਹਾਡੇ ਕੋਲ ਮਾਫੀ ਮੰਗਣ ਡਈ, ਮੈਨੂੰ ਮਾਫ ਕਰ ਦਿਓ, ਗਲਤੀ ਹੋ ਗਈ ਮੇਰੇ ਕੋਲ। ਬਾਰ-ਬਾਰ ਤੁਸੀਂ ਇੱਕੋ ਗੱਲ ਕਰੀ ਜਾਣ ਡੇ।
ਸੰਦੀਪ, ਤੂੰ ਤੇ ਇੰਨੀ ਗੱਲ ਕਹੀ ਜਾਨੀ ਆ, ਬਾਹਰ ਲੋਕਾਂ ਦੇ ਅਸੀਂ ਮੂੰਹ ਨਹੀਂ ਫੜ ਲੈਣੇ। ਜਿਹੜੀ ਸਾਡੀ ਬੇਇੱਜ਼ਤੀ ਹੋਈ ਹੈ ਨਾ, ਉਹ ਤੇਰੇ ਮਾਫੀ ਮੰਗਿਆ ਵਾਪਸ ਨਹੀਂ ਆ ਜਾਣੀ ਹੁਣ।
ਚਲੋ ਬਸ ਕਰੋ ਹੁਣ, ਕੋਈ ਗੱਲ ਨਹੀਂ ਦੀਦੀ, ਭਾਂਡੇ ਮੈਂ ਮਾਂਜ ਲੈਣੀ ਆ।
ਤੇ ਮਾਂਜਣੇ ਹੀ ਪੈਣੇ ਆ, ਸਾਨ ਕਿਹਨੂੰ ਕਰਨਾ?
ਭੈਣ ਮੇਰੀ ਸੁਣ ਗੱਲ, ਭਾਂਡਿਆਂ ਦੀ ਗੱਲ ਬਣਾ ਕਿੱਡੀ ਕੀ ਗੱਲ ਵਾ ਇਹ ਭਲਾ? ਜੇ ਤੁਸੀਂ ਮੰਨ ਲਓਗੇ ਫਿਰ ਕਿਉਂ ਚੱਲਿਆ ਵਾ?
ਮੈਂ ਕੋ ਮਾਂਜਾਂ?
ਮੈਂ ਕੋ ਮਾਂਜਾ?
ਇਹਨੂੰ ਕਾਹਦੇ ਵਾਸਤੇ ਲਿਆਂਦਾ ਵਾ?
ਘਰ 'ਚ ਕਪੱਤ ਪਾਉਣਾ ਬਸ ਕਿਸੇ ਨਾ ਕਿਸੇ ਗੱਲ ਤੋਂ ਹੋਣਾ।
ਵੇ ਇੰਨਾ ਕਪੱਤ ਦਾ ਡਰ ਵਾ ਨਾ, ਇਹਨੂੰ ਮੰਜੇ ਤੇ ਬਿਠਾ ਛੱਡ ਤੇ ਜਾ ਕੇ ਤੇ ਤੂੰ ਮਾਂਜ ਲਾ, ਠੀਕ ਆ ਨਾ? ਮੈਨੂੰ ਗੱਲਾਂ ਨਾ ਸੁਣਾ ਬਹੁਤੀਆਂ।
ਸੰਦੀਪ, ਕੀ ਗੱਲ ਹੋਈ? ਸੰਦੀਪ, ਕੀ ਗੱਲ ਹੋਈ? ਸਿਰ ਕੋ ਬੰਨਿਆ ਵਾ?
ਗੱਲ ਕੀ ਹੋਣੀ ਆ, ਮੈਂ ਡਈ ਸੀ ਕੱਪੜੇ ਧੋਣ ਤੇ ਬੱਤੀ ਬੰਦ ਹੋ ਗਈ, ਪਾਣੀ ਬੜਾ ਠੰਡਾ ਸੀ, ਹੱਥ ਨਾਲ ਹੀ ਕੱਪੜੇ ਧੋਤੇ ਆ ਤੇ ਮੈਨੂੰ ਲੱਗਣ ਡਿਆ ਬੁਖਾਰ ਜਿਹਾ ਜਿੱਦਾਂ ਹੋ ਗਿਆ ਵਾ ਤੇ ਮੈਂ ਘੜੀ ਲੰਮੇ ਪੈ ਗਈ।
ਅੱਛਾ।
ਉਧਰੋਂ ਦੀਦੀ ਆ ਕੇ ਡੈ ਪਏ ਬੋਲਣ ਤੇ ਭਾਂਡੇ ਕਿੰਨੇ ਸਾਫ਼ ਕਰਨੇ ਆ, ਕੰਮ ਕਿੰਨੇ ਕਰਨਾ ਵਾ। ਇੱਕ ਪਾਸੇ ਜਦੋਂ ਮੈਂ ਕੰਮ ਕਰਦੀ ਆ ਉਦੋਂ ਇਹਨਾਂ ਨੂੰ ਚੰਗੀ ਨਹੀਂ ਲੱਗਦੀ, ਹੁਣ ਜੇ ਮੈਂ ਲੰਮੇ ਪੈ ਗਈ ਆ ਤਾਂ ਵੀ ਬੋਲੀ ਜਾਣ ਡੇ ਆ। ਕੀ ਕਰਾਂ ਹੁਣ ਮੈਂ ਦੱਸੋ?
ਸੰਦੀਪ, ਤੂੰ ਇਹਨਾਂ ਦੀ ਪਰਵਾਹ ਨਾ ਕਰ, ਠੀਕ ਹੈ ਨਾ? ਤੂੰ ਵੀ ਸ਼ਦੈਣ ਵਾ, ਲੈਟ ਆਉਣ ਦਿੰਦੀ ਫਿਰ ਧੋ ਲੈਂਦੀ ਕੱਪੜੇ ਤੂੰ।
ਮੈਂ ਚੱਲ ਧੋ ਲੈਨੀ ਆ, ਕਿੰਨੇ ਪਏ ਸੀ ਕੱਪੜੇ ਧੋਣ ਵਾਲੇ ਇਹਦੇ ਵਿੱਚ ਕਿਹੜਾ।
ਚੱਲ ਉਹ ਤੇ ਗੱਲ ਹੈਗੀ ਆ, ਤੂੰ ਰੈਸਟ ਕਰ, ਦਵਾਈ ਲਾਈਏ ਪਹਿਲਾਂ।
ਨਹੀਂ ਨਹੀਂ ਕੋਈ ਗੱਲ ਨਹੀਂ, ਦਵਾਈ ਪਈ ਮੈਂ ਉਹ ਖਾ ਲਈ ਆ।
ਉਹ ਸੰਦੀਪ, ਇਦਾਂ ਦਵਾਈ ਨਾ ਖਾਇਆ ਕਰ, ਠੀਕ ਹੈ ਨਾ? ਕੋਈ ਗੱਲ ਨਹੀਂ, ਮੈਂ ਲੈ ਕੇ ਆਉਣਾ ਦਵਾਈ, ਤੂੰ ਰੈਸਟ ਕਰ, ਠੀਕ ਆ?
ਸਿਰ ਨੂੰ ਸਿਰ ਨੂੰ ਬੜੀ ਪੀੜ ਹੋਣ ਡਈ ਤੇ ਮੈਂ ਚੱਲ ਘੜੀ ਲੰਮੇ ਪੈ ਲੈਨੀ ਆ।
ਤੇ ਤੂੰ ਇਹਨਾਂ ਦੀ ਪਰਵਾਹ ਨਾ ਕਰਿਆ ਕਰ, ਇਹ ਨਾ ਹੋਵੇ ਉੱਠ ਕੇ ਤੇ ਭਾਂਡੇ ਧੋਣ ਡੈ ਪਈ।
ਉਹ ਨਹੀਂ ਨਹੀਂ ਕੋਈ ਗੱਲ ਨਹੀਂ, ਪਹਿਲਾਂ ਭਾਂਡੇ ਧੋ ਲੈਨੀ ਆ, ਬਾਅਦ ਚ ਲੰਮੇ ਪੈ ਲੈਨੀ ਆ।
ਉਹ ਨਹੀਂ, ਤੂੰ ਰਮਾਨ ਨਾਲ ਬਹਿ, ਆਪੇ ਭਾਂਡੇ ਧੋ ਲੈਣਗੀਆਂ। ਭਾਂਡਿਆਂ ਦੀ ਗੱਲ ਆਪਣਾ, ਕੋਈ ਗੱਲ ਨਹੀਂ, ਮੈਂ ਸਾਫ਼ ਕਰ ਦਿੰਦਾ, ਤੂੰ ਰੈਸਟ ਕਰ।
ਉਹ ਨਹੀਂ ਨਹੀਂ ਤੁਸੀਂ ਨਾ ਕਰਿਓ ਸਾਫ਼, ਚੰਗੇ ਨਹੀਂ ਲੱਗੀਦਾ।
ਉਹ ਕੋਈ ਗੱਲ ਨਹੀਂ, ਆਪਣੇ ਘਰ ਹੀ ਕਰਨਾ, ਕਿਸੇ ਦੇ ਘਰ ਕਰਨਾ ਵਾ? ਬਹਿ ਰਮਾਨ ਨਾਲ।
ਬੱਲੇ ਬੱਲੇ, ਇਹੋ ਹੀ ਕੰਮ ਰਹਿ ਗਿਆ ਹੁਣ ਕਰਨ ਵਾਲਾ। ਹੁਣ ਜਾ ਕੇ ਨਾ ਤੇ ਭਾਂਡੇ ਮਾਂਜ, ਇਹੋ ਕੁਛ ਹੀ ਕਰਨਾ ਵਾ ਹੁਣ ਤੂੰ।
ਜਦੋਂ ਤੁਸੀਂ ਨਹੀਂ ਕੰਮ ਕਰਨਾ, ਮੈਨੂੰ ਤਾਂ ਕੋਈ ਨਾ ਕੋਈ ਕਰਨਾ ਹੀ ਪੈਣਾ ਵਾ।
ਫੜੇ ਮੂੰਹ ਤੇਰਾ, ਕੱਲ ਨੂੰ ਉਹ ਕੱਪੜੇ ਧੋਣ ਨੂੰ ਕਹੂਗੀ ਨਾ, ਉਹ ਵੀ ਧੋ ਦੀ। ਏਦਾਂ ਹੀ ਉਹਨੇ ਆਰਡਰ ਮਾਰਿਆ ਕਰਨੇ ਆ ਤੇ ਤੂੰ ਕੰਮ ਕਰਿਆ ਕਰਨਾ ਵਾ। ਜਾ ਜਾ ਕੇ ਮਾਂਜ ਲਾ ਭਾਂਡੇ, ਐਵੇਂ ਮੁੜ ਕੇ ਉਹਦੇ ਕੋਲ ਬੇਇੱਜ਼ਤੀ ਨਾ ਕਰਾ ਲਈ।
ਜਦੋਂ ਭੈਣ ਨੇ ਨਹੀਂ ਕੰਮ ਕਰਨਾ ਤੇ ਇਹੋ ਕੰਮ ਹੋਣਾ ਵਾ। ਜੇ ਤੁਸੀਂ ਘਰ 'ਚ ਹੈਗੇ ਹੋ ਨਾ ਤੇ ਕੰਮ ਕਰ ਦਿੰਦੇ, ਕਿੱਡੀ ਕੀ ਗੱਲ ਸੀ?
ਵੀ ਉਧਰ ਦੀ ਕਰਨੀ ਨਹੀਂ ਆ, ਕਿੱਡੇ ਕੁ ਹਾਰ ਪਾਤੇ ਆ ਤੂੰ ਮੈਨੂੰ।
ਤੇ ਫਿਰ ਜੇ ਹੁਣ ਉਹ ਆ ਗਈ ਆ, ਨਹੀਂ ਜੇ ਹੁਣ ਉਹ ਆ ਗਈ ਆ, ਫਿਰ ਜਿੱਦਾਂ ਕਾਹਦੀਆਂ ਹੋ ਗਈਆਂ ਦੱਸ ਭਲਾ?
ਆਹ ਕਦਰ ਪਈ ਮੇਰੀ।
ਹੁਣ ਵੀ ਕਰ ਲੋ।
ਤੇ ਉਹਨੂੰ ਕਾਹਦੇ ਵਾਸਤੇ ਲਿਆਂਦਾ? ਕੰਮ ਕਰਨ ਵਾਸਤੇ ਲਿਆਂਦਾ ਨਾ, ਤੇ ਕਰੇ।
ਉਹ ਬਿਮਾਰ ਬੰਦਾ ਕਿੱਦਾਂ ਕੰਮ ਕਰੂਗਾ ਦੱਸ?
ਉਹ ਮੈਂ ਜਾ ਜਾ ਕਰ, ਜਾ ਕੇ ਮਾਂਜ ਲਾ ਭਾਂਡੇ ਜਾ ਕੇ, ਐਵੇਂ ਕੁੱਤੇ ਖਾਣੀ ਕਰਾਏਗਾ ਫੇਰ।
ਨਹੀਂ ਨਾ ਕਰਨਾ, ਰਹਿਣ ਨੂੰ ਆਪੇ ਕਰ ਲੈਣਾ ਵਾ। ਭੈਣ, ਇਹ ਚ ਕੁੱਤੇ ਖਾਣੀ ਕਾਹਦੀ ਆ? ਮੇਰੀ ਸੁਣੋ ਗੱਲ, ਜਦੋਂ ਮੰਮੀ ਨਹੀਂ ਠੀਕ ਫਿਰ ਕੌਣ ਰੋਟੀ ਪਕਾਉਂਦਾ? ਮੈਂ ਹੁਣ ਪਕਾਉਂਦਾ ਸੀ ਨਾ। ਜੇ ਅੱਜ ਉਹ ਨਹੀਂ ਆ ਠੀਕ, ਫਿਰ ਮੈਂ ਕੰਮ ਕਰ ਲੂੰਗਾ, ਤੇ ਕਿੱਡੀ ਕੀ ਗੱਲ ਵਾ?
ਵੇ ਕਿੰਨੇ ਕੁ ਦਿਨ ਪਕਾਈ ਸੀ ਤੂੰ? ਆ ਹੀ ਗਈ ਸੀ ਨਾ ਮੈਂ ਉਦੋਂ ਦੀ, ਤੇ ਮੈਂ ਆ ਕੇ ਕੰਮ ਕਰਨ ਡਈ ਆ।
ਉਹ ਦੋ ਚਾਰ ਦਿਨ ਕੰਮ ਕੀਤਾ ਸੀ ਨਾ, ਮੈਨੂੰ ਹੀ ਕਰਨਾ ਪਿਆ ਸੀ ਨਾ। ਫੋਨ ਤੇ ਹੀ ਕਹਦਾ ਨਾ ਮੈਂ ਆ ਜਾਊਂਗੀ।
ਨਹੀਂ ਕਿੱਡਾ ਸੁਣਾਉਣ ਡਿਆ ਦੋ ਦਿਨ ਕੰਮ ਕਰਕੇ। ਕੰਮ ਕਰ ਦਿੱਤਾ ਤੇ ਫਿਰ ਕੀ ਹੋ ਗਿਆ? ਤੂੰ ਖਾਂਦਾ ਨਹੀਂ ਰਿਹਾ, ਆਪਣੇ ਵਾਸਤੇ ਹੀ ਕਰਦਾ ਰਿਹਾ ਵਾਂ। ਪਤਾ ਸੀ ਨਾ ਵੀ ਜੇ ਮੈਂ ਨਾ ਪਕਾਈ ਤੇ ਭੁੱਖਾ ਮੈਂ ਹੀ ਮਰਨਾ ਵਾਂ, ਹੋਰ ਗੱਲ ਕੋਈ ਨਹੀਂ ਆ। ਦੋ ਦਿਨ ਕੰਮ ਕਰਕੇ ਤੇ ਕਿੱਡੀਆਂ ਸੁਣਾਈਆਂ ਕਰਨ ਡਿਆ। ਮਾਂ ਹੀ ਤੇਰੀ ਬਿਮਾਰ ਪਈ, ਹੋਰ ਕੋਈ ਨਹੀਂ ਪਿਆ।
ਜੇ ਮਾਂ ਨੇ ਕੰਮ ਕਰ ਲਿਆ ਵਾ, ਉਹ ਤੁਸੀਂ ਸੁਣਾਉਣ ਡੇ ਹੋ। ਜੇ ਉਹਦੇ ਲਈ ਕਰ ਲਿਆ ਤਾਂ ਕਿੱਡੀ ਕੀ ਗੱਲ ਵਾ? ਕਰਨਾ ਹੀ ਪੈਂਦਾ ਵਾ। ਮੇਰਾ ਘਰ ਵਾ, ਕੋਈ ਬਗਾਨਾ ਨਹੀਂ ਆ, ਮੈਨੂੰ ਵੇਖਣਾ ਪੈਣਾ ਵਾ ਕੀ ਚੰਗਾ ਤੇ ਕੀ ਮਾੜਾ ਵਾ। ਨਾਲੇ ਭੈਣ, ਇਹ ਸਭ ਕੁਝ ਨਾ ਤੇਰੇ ਕਰਕੇ ਹੋਣ ਡਿਆ ਵਾ। ਮੈਂ ਤੇ ਕਹਿੰਦਾ ਵਾ ਚੁੱਪ ਕਰਕੇ ਤੂੰ ਇੱਥੋਂ ਚੱਲ ਜਾ, ਫਿਰ ਕੁਝ ਨਹੀਂ ਨਾੜੇ ਘਰ 'ਚ ਕਪਾਤੀ ਮੁੱਕ ਜਾਣਾ ਸਾਰਾ।
ਆਹੋ, ਮੇਰਾ ਕਰਕੇ ਹੀ ਹੋਣ ਡਿਆ ਵਾ ਕਿ ਮੈਂ ਹੀ ਉਹਨੂੰ ਕਿਹਾ ਸੀ ਵੀ ਇੱਥੋਂ ਪੇਕੇ ਚੱਲ ਜਾ ਤੇ ਜਾ ਕੇ ਕੇਸ ਕਰ ਦੇ। ਸ਼ਰਮ ਤੇ ਨਹੀਂ ਆਉਂਦੀ ਆਹ ਗੱਲ ਕਰਦੇ ਨੂੰ? ਨਾਲੇ ਨਾ ਇੱਕ ਗੱਲ ਕੰਨ ਖੋਲ ਕੇ ਸੁਣ ਲੈ, ਸਭ ਕੁਝ ਹੈਗਾ ਮੇਰਾ ਇੱਥੇ, ਐਦਾਂ ਨਹੀਂ ਮੈਂ ਜਾਂਦੀ। ਜੇ ਮੈਂ ਜਾਊਂਗੀ ਨਾ ਤੇ ਆਪਣਾ ਸਾਰਾ ਕੁਝ ਲੈ ਕੇ ਹੀ ਜਾਊਂਗੀ।
ਉਹ ਚਾਹੁੰਦੀ ਕੀ ਆ ਹੁਣ ਤੂੰ? ਕੁਝ ਨਾ ਕੁਝ ਕਰਵਾ ਕੇ ਹਟਣਾ ਵਾ।
ਕੋਈ ਗੱਲ ਨਹੀਂ, ਇਹ ਤੇ ਤੈਨੂੰ ਮੈਂ ਟਾਈਮ ਆਉਣ ਤੇ ਦੱਸੂਗੀ ਵੀ ਮੈਂ ਕੀ ਚਾਹੁੰਨੀ ਆ। ਜਾ ਜਾ ਕੇ ਤੇ ਭਾਂਡੇ ਮਾਂਜ ਲਾ।
ਉਹ ਮੈਂ ਸਮਝਿਆ ਕਿੱਥੋਂ ਬੋਲਣੀ, ਠੀਕ ਹੈ ਨਾ, ਨਿਆਣਾ ਨਹੀਂ ਹੈਗਾ ਮੈਂ।
ਜੇ ਤੂੰ ਸੁਣਨਾ ਹੀ ਆ ਨਾ ਤੇ ਸੁਣ ਲਾ ਫਿਰ, ਜ਼ਮੀਨ ਨਾ ਸਾਰੀ ਮੰਮੀ ਦੇ ਨਾਮ ਆ, ਐਡਾ ਤੂੰ ਭੁੜਕਣਾ।
ਕੋਈ ਗੱਲ ਨਹੀਂ, ਵੇਖ ਲਾਂਗੇ ਜਦੋਂ ਟਾਈਮ ਆਊਗਾ।
ਟਾਈਮ ਆਊਗਾ, ਲੱਗਾ ਭੁੜਕਣ ਆ ਕੇ ਮੈਨੂੰ ਡਿਆ ਘਰੋਂ ਕੱਢਣ।
ਦਲਜਿੰਦਰ ਬੜਾ ਬੋਲਣ ਡਿਆ, ਕੀ ਗੱਲ ਹੋਈ ਆ?
ਬੋਲਣਾ ਕੀ ਸੀ, ਮੈਡਮ ਵੱਲ ਗਈ ਸੀ ਨਾ ਤੇ ਉੱਤੇ ਹੀ ਆ ਗਿਆ ਸੀ। ਇਸੇ ਗੱਲੋਂ ਬੋਲਣ ਡਿਆ ਸੀ ਵੀ ਉਹ ਠੀਕ ਨਹੀਂ ਆ ਤੇ ਉਹਨੂੰ ਕਹਿਣ ਡਈ ਭਾਂਡੇ ਮਾਂਜਣ ਵੱਲੋਂ, ਤੇ ਹੁਣ ਜਾ ਕੇ ਨਾ ਤੇ ਆਪ ਭਾਂਡੇ ਮਾਂਜਣ ਡਿਆ ਈ ਓ। ਇਹੋ ਕੁਛ ਹੀ ਰਹਿ ਗਿਆ ਬਸ ਕਰਨ ਵਾਲਾ।
ਹਾਏ ਹਾਏ ਦਲਜਿੰਦਰ, ਹੁਣ ਆਹੋ ਕੰਮ ਰਹਿ ਗਿਆ ਸੀ ਕਰਨ ਵਾਲਾ। ਜੇ ਭਾਂਡੇ ਮਾਂਜਦੇ ਜੇ ਉੱਤੇ ਕੋਈ ਆ ਜਾਏਗਾ ਇਹਦੇ ਤੇ ਇਹਦੀ ਕੀ ਇੱਜ਼ਤ ਰਹੂਗੀ? ਉਹ ਤਰ੍ਹਾਂ ਮਰਨ ਨੂੰ ਫਿਰਨ ਦੇ, ਮੈਂ ਮਰ ਚੱਲਿਆ ਵਾਂ।
ਕੀ ਕਰੀਏ ਮੰਮੀ ਹੁਣ? ਤੇ ਨਾਲੇ ਮੈਨੂੰ ਨਾ ਬੱਤੀ ਬੱਤੀ ਗੱਲਾਂ ਸੁਣਾਉਣ ਡਿਆ ਸੀ, ਆਂਦਾ ਜੋ ਕੁਛ ਵੀ ਹੋਣ ਡਿਆ ਨਾ ਤੇਰਾ ਕਰਕੇ ਹੋਣ ਡਿਆ ਵਾ, ਜੇ ਤੂੰ ਇੱਥੋਂ ਚੱਲ ਜੇ ਨਾ ਸਾਰਾ ਕੁਝ ਠੀਕ ਹੋ ਜੇ।
ਪੁੱਤ ਮਾਂ ਤੇਰੀ ਜਿੰਦੀ ਜਾਗਦੀ ਆ ਅਜੇ, ਸਭ ਕੁਝ ਮੇਰੇ ਹੱਥ ਵਿੱਚ ਹੀ ਆ ਨਾ, ਪੈਲੀ ਮੇਰੇ ਨਾਮ ਆ, ਘਰ ਮੇਰੇ ਨਾਮ ਆ, ਇਹਨਾਂ ਦੇ ਕੋਲ ਕੀ ਆ? ਤੇ ਨਾ ਤੂੰ ਕਿਤੇ ਜਾਣਾ ਹੀ ਆ, ਤੂੰ ਟੌਰ ਨਾ ਬਸ ਇੱਥੇ ਇਹਨਾਂ ਦੀਆਂ ਅੱਖਾਂ ਸਾਹਮਣੇ ਸਗੋਂ।
ਮੰਮੀ ਇਹ ਗੱਲ ਤੇ ਉਹਨੂੰ ਮੈਂ ਸੁਣਾਈ ਆ, ਮੈਂ ਕਿਹਾ ਇਹ ਤੂੰ ਭੁੱਲ ਜਾ ਵੀ ਤੇਰੇ ਡਰਾਵਿਆਂ ਤੋਂ ਨਾ ਮੈਂ ਇੱਥੋਂ ਚੱਲ ਜੂੰਗੀ, ਮੈਂ ਨਹੀਂ ਇੱਥੋਂ ਜਾਂਦੀ ਹੈਗੀ, ਸਭ ਕੁਝ ਮੇਰਾ ਇੱਥੇ ਹੀ ਆ। ਮੈਂ ਤਾਂ ਉਹਨੂੰ ਇਹ ਵੀ ਕਿਹਾ ਸੀ ਵੀ ਕੋਈ ਗੱਲ ਨਹੀਂ, ਹੁਣ ਨਾ ਮੈਂ ਤੈਨੂੰ ਹਿੱਸਾ ਲੈ ਕੇ ਦੱਸੂਗੀ। ਜੇ ਮੰਮੀ ਤੁਸੀਂ ਮੇਰੇ ਵੱਲ ਵਾ ਨਾ ਤੇ ਇਹਦੀ ਜ਼ਰੂਰਤ ਨਹੀਂ ਹੈਗੀ ਵੀ ਇਹ ਮੈਨੂੰ ਇੱਥੋਂ ਕੱਢ ਦੇ, ਤੇ ਨਾਲੇ ਜਿਹੜਾ ਮੇਰਾ ਬਣਦਾ ਹਿੱਸਾ ਵਾ ਨਾ ਉਹ ਤੇ ਹੁਣ ਮੈਂ ਇੱਥੋਂ ਲੈ ਕੇ ਜਾਊਂਗੀ। ਫੇਰ ਇਹਨਾਂ ਦੋਵਾਂ ਜੀਆਂ ਦੀਆਂ ਅੱਖਾਂ ਖੁੱਲਣੀਆਂ ਵਾ ਵੀ ਕਿੱਦਾਂ ਕਿਸੇ ਨੂੰ ਗੱਲਾਂ ਕਰੀਦੀਆਂ ਵਾ।
ਨਾ ਨਾ ਪੁੱਤ, ਇਹੋ ਜਿਹਾ ਕੰਮ ਨਹੀਂ ਕਰਨਾ, ਫਿਰ ਤੇਰਾ ਭਰਾ ਵਾ, ਕੋਈ ਗੁੱਸੇ ਜਾਣ ਕੇ ਕੋਈ ਗੱਲ ਕਹਿਤੀ ਹੋਣੀ ਆ ਉਹਨੇ, ਕੋਈ ਗੱਲ ਨਹੀਂ ਸਮਝਾ ਲਾਂਗੀ ਮੈਂ ਆਪੇ ਉਹਨੂੰ। ਪੁੱਤ ਜੇ ਤੂੰ ਮੇਰੀ ਧੀ ਆ ਨਾ ਤੇ ਇਹੋ ਜਿਹਾ ਕੰਮ ਨਾ ਮੁੜ ਕੇ ਕਰੀ।
ਤੇ ਨਾ ਮੈਂ ਕਰਨ ਦੇਣਾ ਹੀ ਓ। ਫੇਰ ਤੇਰਾ ਭਰਾ ਵਾ ਉਹ, ਫੇਰ ਤੈਨੂੰ ਲੋੜ ਪੈਣੀ ਆ ਉਹਦੀ। ਅੱਜ ਤੇ ਤੂੰ ਮੰਗਣ ਡਈ ਆ ਨਾ ਹਿੱਸਾ ਉਹਦੇ ਕੋਲ, ਮੁੜ ਕੇ ਤੂੰ ਵੜਨ ਜੋਗੀ ਨਹੀਂ ਰਹਿਣਾ ਇੱਥੇ।
ਮੰਮੀ, ਜੇ ਭਰਾ ਚੱਜ ਦੀਆਂ ਗੱਲਾਂ ਕਰੇ ਨਾ ਤੇ ਮੇਰਾ ਹਿੱਸਾ ਮੰਗਣ ਨੂੰ ਜੀਤ ਨਹੀਂ ਕਰਦਾ ਹੈਗਾ, ਪਰ ਨਾ ਇਹ ਹੁਣ ਉਹਦੇ ਮਗਰ ਲੱਗ ਗਿਆ ਵਾ, ਇਹ ਹੁਣ ਸਾਡਾ ਨਹੀਂ ਰਿਹਾ ਹੈਗਾ। ਤੇ ਕੋਈ ਗੱਲ ਨਹੀਂ, ਨਾ ਮਿਲੂ ਵਰਤੂਗਾ ਤੇ ਨਾ ਮਿਲੇ ਫਿਰ ਇੱਕ ਵਾਰੀ ਇਹਦੀਆਂ ਅੱਖਾਂ ਤੇ ਖੁੱਲ ਜਾਣਗੀਆਂ ਜਿਹੜੀਆਂ ਇਹ ਗੱਲਾਂ ਕਰਨ ਡਿਆ ਮੈਨੂੰ।
ਚੱਲ ਕੋਈ ਗੱਲ ਨਹੀਂ, ਸਮਝਾ ਲਾਂਗੇ ਉਹਨੂੰ।
ਸਮਝਾ ਕੇ ਵੇਖ ਹੀ ਲਿਆ ਵਾ ਨਾ, ਹੁਣ ਨਹੀਂ ਉਹ ਸਮਝਾਇਆ ਸਮਝਣਾ ਹੈਗਾ। ਜਿਹਦੇ ਮਗਰ ਲੱਗਾ ਵਾ ਨਾ ਉਹਦੀ ਬੋਲੀ ਬੋਲਦਾ ਵਾ ਹੁਣ ਉਹ।
ਕੀ ਪਤਾ ਹੁਣ ਕੀ ਉਹਨੂੰ ਆਂਦੀ ਆ ਤੇ ਕੀ ਨਹੀਂ ਆਂਦੀ, ਤਾਂ ਡਰਦਾ ਹੀ ਆ, ਕਹੀ ਜਾਂਦਾ ਵਾ।
ਡਰਦਾ ਹੀ ਕਹੀ ਜਾਂਦਾ, ਐਡਾ ਉਹਨੂੰ ਡਰ ਚੜਿਆ ਵਾ ਭਲਾ ਵੀ ਡਰਦਾ ਕਹੀ ਜਾਂਦਾ ਵਾ ਉਹ। ਕੋਰਟ ਕਚਹਿਰੀਆਂ ਤੱਕ ਉਹਨੇ ਪਹੁੰਚਾਤਾ ਵਾ ਤੇ ਉਹਦਾ ਕਾਹਦਾ ਡਰ ਵਾ ਭਲਾ?
ਤੇ ਫਿਰ ਉਹਨੂੰ ਨੀ ਸ਼ਰਮ ਆਈ ਜਿਹੜਾ ਜਿਹੜਾ ਲੈਣ ਚੱਲ ਗਿਆ ਸੀ, ਤੇ ਹੁਣ ਸਾਨੂੰ ਕਾਹਦੀ ਆ।
ਨਾ ਸਾਨੂੰ ਦੱਸ ਕੇ ਗਿਆ ਨਾ ਹੋਰ, ਤੇ ਚੁੱਕ ਕੇ ਮੂੰਹ ਤੇ ਤੁਰ ਪਿਆ ਵੀ ਜਾ ਕੇ ਤੇ ਲੈ ਆਵਾਂ ਉਹਨੂੰ। ਸਾਨੂੰ ਇੱਕ ਵਾਰੀ ਵੀ ਦੱਸਿਆ ਵੀ ਲੈਣ ਚੱਲਿਆ ਉਹਨੂੰ?
ਕੀ ਪਤਾ ਭਰਾ ਭਰਜਾਈ ਨੀ ਨਾਲ ਰਲੇ ਵੀ ਜਾ ਉੱਥੇ ਤੂੰ ਹੁਣ ਚੱਲ ਜਾ। ਖਰਚੇ ਖੁਰਚੇ ਤੋਂ ਡਰਦੇ ਹੋਣੇ ਆ ਹੁਣ ਵੀ ਖਰਚਾ ਵੀ ਲੱਗਣ ਡਿਆ ਵਾ ਉੱਧਰ, ਤੇ ਪੈਲੀ ਪੂਲੀ ਵੱਲੋਂ ਆਂਦੇ ਹੋਣੇ ਵੀ ਚੱਲ ਨਾ ਲੱਗ ਜੇ ਤੇ ਚੱਲ ਆ ਜਾਏਗੀ ਇੱਥੇ ਮੁੜ ਕੇ।
ਉਹ ਮੰਮੀ, ਕੇਸ ਕਰ ਤੇ ਲਏ ਆ ਨਾ, ਇਹ ਭੁਗਤਣੇ ਬੜੇ ਔਖੇ ਆ। ਹੁਣ ਜਦੋਂ ਜਾਣਾ ਵਾ ਉੱਥੇ ਬੋਬੇ ਵੀ ਦੇਣੇ ਪੈਂਦੇ ਆ, ਐਦਾਂ ਨਹੀਂ ਕੇਸ ਨਿਬੜ ਜਾਂਦੇ ਹੈਗੇ। ਜਦੋਂ ਜਾਂਦੇ ਹੋਣੇ ਆ ਉਦੋਂ ਅਗਲੇ ਪੈਸੇ ਲੈਂਦੇ ਹੋਣੇ ਆ, ਹੁਣ ਤਾਂ ਹੀ ਕੱਲੀ ਆ ਕਿ ਚੱਲ ਕੋਈ ਗੱਲ ਨਹੀਂ, ਜੇ ਉਦਾਂ ਨਹੀਂ ਤੇ ਐਦਾਂ ਹੀ ਉੱਥੋਂ ਆਪੇ ਆਪਣੇ ਨਾਲ ਲਵਾ ਲੂਗੀ ਜ਼ਮੀਨ। ਤੇ ਵੇਖਿਓ ਕਿਤੇ ਇਹ ਕੰਮ ਨਾ ਕਰ ਦਿਓ। ਤੇ ਬਾਕੀ ਮੁੱਕ ਦੀ ਗੱਲ ਮੰਮੀ ਇਹ ਆ ਵੀ ਮੈਂ ਨਾ ਪੈਲੀ ਜਿਹੜੀ ਆ ਨਾ ਆਪਣੇ ਹਿੱਸੇ ਦੀ ਖੜਨੀ ਖੜਨੀ ਆ, ਜੋ ਮਰਜ਼ੀ ਹੋ ਜੇ।
ਨਹੀਂ ਦਲਜਿੰਦਰ, ਇਹਨਾਂ ਕੰਮਾਂ 'ਚ ਨਾ ਪੈ। ਦਲਜਿੰਦਰ, ਜੇ ਤੂੰ ਆਹ ਕੰਮ ਕੀਤਾ ਨਾ ਤੇ ਮੈਂ ਤੇਰੇ ਨਾਲ ਬੋਲਣਾ ਨਹੀਂ ਓ।
ਚਲੋ ਠੀਕ ਆ ਮੰਮੀ, ਜੇ ਤੁਹਾਡਾ ਇਹੋ ਫੈਸਲਾ ਵਾ ਨਾ ਤੇ ਇਹੋ ਹੀ ਸਹੀ, ਪਰ ਇਹ ਆ ਵੀ ਮੈਂ ਆਪਣਾ ਹਿੱਸਾ ਹੁਣ ਖੜਨਾ ਹੀ ਖੜਨਾ ਵਾ।
ਇਹ ਵੀ ਹੁਣ ਪੰਗਾ ਖੜਾ ਹੋ ਗਿਆ ਵਾ, ਕੀ ਕਰਾਂ ਮੈਂ ਇੱਥੇ? ਪੁੱਤ ਦੀ ਮੰਨਾਂ ਕਿ ਜਾਂ ਧੀ ਦੀ ਮੰਨਾਂ ਮੈਂ? ਮੈਂ ਤਾਂ ਫਾਹੀ 'ਚ ਫਸ ਗਈ ਆ ਇੱਥੇ।